ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਔਖੀ ਮੰਜ਼ਲ ਫਕੀਰਾਂ ਮਿਲਦੀ ਹੈ ਮਰ ਮਰ। ਔਖੀ ਮੰਜ਼ਲ ਫਕੀਰਾਂ ਮਿਲਦੀ ਹੈ ਮਰ। ਚਸਕਿਆਂ ਤੋਂ ਜਿਹੜਾ ਮੁਕਤ ਹੋਏਗਾ, ਸੋ ਗੁਰੂ ਪਿਆਰੇ ਉਹੀ ਸੋ ਮੰਜ਼ਲ ਨੂੰ ਪਾਏਗਾ, ਉਹੀ ਪਰਮਾਤਮਾ ਨੂੰ ਪਾਏਗਾ। ਜਿਹੜਾ ਚਸਕਿਆਂ 'ਚ ਫਸਿਆ ਰਿਹਾ, ਸੋ ਗੁਰੂ ਪਿਆਰੇ ਉਹ ਨਹੀਂ ਪਹੁੰਚ ਸਕਦਾ ਪਰਮਾਤਮਾ ਤੱਕ। ਇਹ ਚਸਕੇ ਦੁਨੀਆ ਦੇ ਛੱਡਣੇ ਪੈਂਦੇ। ਸੋ ਇਹ ਛੱਡੇ ਉਦੋਂ ਹੀ ਜਾਂਦੇ ਆ, ਸੋ ਜੇ ਲਗਾਤਾਰ ਕੰਟੀਨਿਊਜ ਹਰ ਸਾਸ, ਹਰ ਸਵਾਸ ਸਵਾਸ ਦੇ ਨਾਲ ਸੋ ਆਪਾਂ ਸਿਮਰਨ ਕਰਦੇ ਰਹੀਏ। ਸੋ ਸਿਮਰਨ ਫਿਰ ਇੱਥੋਂ ਤੱਕ ਲੈ ਕੇ ਜਾਂਦਾ, ਸਿਮਰਨ ਤੋਂ ਬਿਨਾਂ ਨਹੀਂ ਪਹੁੰਚਿਆ ਜਾਂਦਾ। ਸੋ ਆਓ ਜੇ ਚਾਹੁੰਦੇ ਆ ਨਾ ਕਿ ਆਪਣਾ ਜਨਮ ਸਫਲਾ ਹੋਵੇ, ਕਿਉਂਕਿ ਵਾਰ-ਵਾਰ ਤੇ ਮਿਲਣਾ ਨਹੀਂ ਇਹ ਜਨਮ, ਇੱਕੋ ਵਾਰੀ ਮਿਲਿਆ, ਮੁੜ ਕੇ ਪਤਾ ਨਹੀਂ ਦੁਬਾਰਾ ਕਦੋਂ ਮਿਲਣਾ, ਕਦੋਂ ਨਹੀਂ ਮਿਲਣਾ। ਸੋ ਗੁਰੂ ਪਿਆਰਿਓ, ਇਹ ਸਫਲ ਉਦੋਂ ਹੀ ਹੈ ਸੋ ਜਦੋਂ ਆਪਣੇ ਘਰ ਤੱਕ ਪਹੁੰਚ ਹੋ ਗਈ, ਪ੍ਰਮਾਤਮਾ ਦਾ ਮਿਲਾਪ ਹੋ ਗਿਆ। ਸੋ ਜੇ ਨਾ ਹੋਇਆ ਤੇ ਵਾਰ-ਵਾਰ ਬੰਦੇ ਨੇ ਜੰਮਦੇ ਮਰਦੇ ਰਹਿਣਾ, ਟੇਢੀਆਂ ਜੂਨਾਂ ਭੋਗਦੇ ਰਹਿਣਾ। ਸੋ ਐਸਾ ਗੇੜਾ ਪੈਣਾ ਮੁੜ ਕੇ ਗੁਰੂ ਪਿਆਰਿਓ ਛੇਤੀ ਇਹ ਵਾਰੀ ਹੱਥ ਨਹੀਂ ਆਉਣੀ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦੇ ਹੋਰ ਜਿਹੜੇ ਕੰਮ ਕਰਦਾ ਤੁਰਿਆ ਫਿਰਦਾ ਨਾ ਤੂੰ, ਇਹ ਕੰਮ ਨਹੀਂ ਆਉਣੇ ਤੇਰੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕੋ ਹੀ ਕੰਮ ਹੈ ਜਿਹੜਾ ਕਹਿੰਦੇ ਤੇਰੇ ਕੰਮ ਆਉਣ ਵਾਲਾ ਹੈ, ਬਾਕੀ ਤੇ ਸਭ ਇੱਥੇ ਹੀ ਰਹਿ ਜਾਣਾ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।